ਸੋ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ, ਸਵਾਗਤ ਹੈ ਮਿੱਤਰੋ ਇੱਕ ਹੋਰ ਨਵੇਂ ਵਲੌਗ ਦੇ ਅੰਦਰ। ਤੇ ਬਾਬੇ ਨਹੀਂ ਗੁੱਡੀ ਗਾਡੀ ਉੱਡਣ ਤੇ ਦਈ ਆ, ਚੱਲਦੇ ਕੋਠੇ ਗੁੱਡੀ ਡਾ ਕੇ ਤੁਹਾਨੂੰ ਵਿਖਾਉਂਦੇ। ਵੇਲਾ ਗੁੱਡੀ ਲੈ ਲਈਏ ਅਸੀਂ, ਇੱਥੋਂ ਰੱਖੀਆਂ ਇੱਥੇ ਹੀ ਗੁੱਡੀਆਂ, ਗੁੱਡੀਆਂ ਲੈ ਲਈਏ, ਫਿਰ ਉੱਪਰ ਜਾ ਕੇ ਡੋਨੇ। ਗੁੱਡੀਆਂ ਆਪਣੇ ਕੋਲ ਅਜੇ ਵਾਧੂ ਪਈਆਂ ਵਾ ਤੇ ਤਦ ਕਰਕੇ ਹੁਣ ਵੇਖਦੇ ਆ। ਲਾਈਟ ਜਗਾ ਲਈਏ ਪਹਿਲਾਂ। ਚਲੋ ਲਾਈਟ ਜਗ ਚੁੱਕੀ ਜੇ ਬਾਬਿਓ। ਗੁੱਡਾ ਕੋਈ ਵੇਖ ਲਈਏ ਵਧੀਆ ਜਿਹਾ ਭਾਰਾ ਜਿਹਾ ਗੁੱਡਾ। ਮੱਛੀ ਡਾਈਏ, ਮੱਛੀ ਸੈੱਟ ਜੀ ਕੋਈ ਬਾਬੇ ਉਹ ਤੁਹਾਨੂੰ ਵੇਖਦੇ ਆ। ਬਾਬੇ ਇੱਕ ਮੱਛੀ ਲੈ ਲਈ ਆ ਤੇ ਦੋ ਗੁੱਡੇ ਲੈ ਲਏ। ਕੋਠੇ ਤੇ ਜਾ ਕੇ ਫਿਰ ਡੋਨੇ ਗੁੱਡੀ ਗਾਡੀ ਤੇ ਵਿਖਾਉਣੇ। ਬਾਬੇ ਇਹਨਾਂ ਨੇ ਵੀ ਡਾਈ ਜੇ ਗੁੱਡੀ।
ਲਾ ਇੱਕ ਉੜਦੀ ਜਾਂਦੀ, ਪਾੜ ਵੀ ਜਾਣੀ।
ਮਮਾ ਭਾਰੀ ਕਰਕੇ ਡਾਤੀ ਜਿਆਦੀ।
ਜੇ ਸਾਈਡ ਤੇ ਰੱਖਾਈ ਸੀ ਗੁੱਡੀ।
ਪਤੰਗ ਦੇ ਉੱਤੇ ਸੁੱਟਣਾ ਆ, ਪਤੰਗ ਉੱਤੇ ਸੁੱਟਣਾ ਵਾ।
ਹੈਂ ਬਾਬੇ, ਹਰਮਨਵੀਰ ਨੇ ਵੀ ਡਾਤੀ ਆਪਣੀ ਮੱਛੀ ਅਖਬਾਰ ਵਾਲੀ। ਉਧਰ ਵੇਖੋ
ਮੋਨੋ ਗੋਲਡ ਹੈ, ਮੋਨੋ ਫਿਲ ਹੈ।
ਤੇ ਇੱਧਰੋਂ ਆਪਣਾ ਗੁੱਡਾ ਵੀ ਉੱਡ ਗਿਆ। ਅਸੀਂ ਰੱਖ ਦਈਏ, ਇਹਨਾਂ ਤੋਂ ਬਾਅਦ ਅਸੀਂ ਡਾਵਾਂਗੇ ਬਾਬਿਓ ਤਲਾਵਾਂ ਪਾ ਕੇ।
ਉਹਦੀ ਪਤੰਗ ਹਵਾ 'ਚ ਲੱਗ ਗਈ।
ਤੇ ਬਾਬਿਓ ਆਪਣੇ ਇੱਕ ਮੋਨੋ ਗੋਲਡ ਆ ਤੇ ਇੱਕ ਮੋਨੋ ਫਿਲ ਕਿੱਧਰ ਆ? ਉਹ ਦੂਜਾ ਗੱਟੂ ਕਿੱਥੇ ਈ ਆ ਜੇ ਬਾਬੇ?
ਆਈ
ਇੱਕ ਗੱਟੂ ਆਪਣੇ ਕੋਲ ਮੋਨੋ ਫਿਲ ਦਾ, ਇਹ ਅੱਧਾ ਖਾਲੀ ਹੋ ਗਿਆ ਵਾ, ਹੁਣ ਕੀ ਕਰ ਸਕਦੇ ਆ।
ਪਤੰਗ ਦੇ ਉੱਤੇ ਲੱਗਾ ਸੁੱਟਣ। ਪਤੰਗ ਆ ਥੱਲੇ ਲਿਆ ਦੇ ਫੇਰ ਉਧਰੋਂ ਮੈਂ ਗੁੱਡਾ ਬੜਾ ਭਾਰਾ ਕੀਤਾ।
ਪਤੰਗ ਆਈ ਡੋਰ, ਆਈ ਡੋਰ, ਆਈ ਡੋਰ, ਆਈ ਡੋਰ,
ਹੈਂ
ਪਤੰਗ ਆਵੇ ਸਹੀ ਫੇਰ ਆ। ਪਤੰਗ ਵਾਲਾ ਤਾਂ ਬੜੀ ਲੈ ਜਾਂਦਾ ਵਾ। ਮੈਂ
ਤੂੰ ਭਾਰਾ ਜ਼ਿਆਦਾ ਕਰਤਾ ਬਾਬੇ ਉਹ ਜੇ ਆਪਣਾ ਲਾਲ ਵਾਲਾ ਗੁੱਡਾ।
ਬਾਬੇ ਮੈਂ ਭਾਰਾ ਇਸ ਕਰਕੇ ਕੀਤਾ ਸੀ, ਪਤੰਗ ਤੇ ਸੁੱਟਣਾ ਆ।
ਅੱਛਾ
ਤੇ ਪਤੰਗ ਵਾਲਾ ਬੰਦਾ ਪਾਗਲ ਜਿਹਾ ਥੋੜਾ, ਦਿਮਾਗ 'ਚ ਨੁਕਸ ਆ ਉਹਦੇ ਲੱਗਦਾ।
ਉਧਰ ਬਾਬੇ ਆਪਣਾ ਜੋਤਿਅਮ ਸੇਠ ਵੀ ਡੂੰਦਿਆ ਗੁੱਡੀ, ਉਹ ਵੇਖੋ।
ਆ ਡੋਰ ਆ, ਆਈ ਡੋਰ। ਇੱਧਰ ਕਰ ਗੁੱਡਾ ਆਪਣਾ।
ਜਾ ਉਹਦਾ ਪੇਚਾ ਪੈ ਜਾਣਾ ਮੈਨੂੰ ਲੱਗਦਾ।
ਓਏ ਪਾਸੇ ਕਰ ਲੈ ਵੇਲਾ, ਪਾਸੇ ਕਰ ਲੈ, ਮੈਨੂੰ ਪਤਾ ਤੂੰ ਹੱਥ ਚੁੱਕਣਾ, ਪਾਸੇ ਕਰ ਲਾ।
ਨਹੀਂ ਚੁੱਕਦਾ ਯਾਰ।
ਆਈ ਡੋਰ, ਆਈ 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 ਆ ਕਰਦਾ।
ਅਸੀਂ ਦੂਜੇ ਗੱਟੂ ਨਾਲ ਡਾਨੇ ਆ ਫਿਰ। ਆ ਮੱਛੀ ਡੋਈਏ, ਮੱਛੀ ਡਾਨੇ ਬਾਬਿਓ ਪਹਿਲਾਂ ਅਸੀਂ
ਡੋਈਏ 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 ਬਾਬੇ, ਉਹ ਸੁਣਿਆ ਪੇਚਾ ਲਾ।
ਮੱਛੀ ਡਾਨੇ ਬਾਬਿਓ ਦੇ ਪਹਿਲਾਂ ਤਲਾਵਾਂ ਪਾਉਂਦੇ ਆ।
ਇੱਥੇ ਲਾ ਦੇ, ਆਈ ਡੋਰ।
ਤੇ ਚਲੋ ਪਾਈਏ ਬਾਬਿਓ ਤਲਾਵਾਂ, ਪਹਿਲਾਂ ਕਰ ਲਈਏ ਛੇਕ, ਇੱਕ ਇੱਥੇ ਕਰ ਲਈਏ, ਇੱਕ ਕਰਦੇ ਆ ਇੱਥੇ। ਫਿਰ ਤੂੰ ਲੂਆ ਮੈਂ ਨਾਟੀਆਂ ਤੇ ਪਿੱਛੇ ਲੱਗਾ। ਤੇ ਬਾਬਿਓ ਛੇਕ ਆਪਣੇ ਹੋ ਚੁੱਕੇ, ਹੁਣ ਪਾਉਣੇ ਤਲਾਵਾਂ ਤੇ ਫਿਰਨੇ ਫਿਰ ਤੁਹਾਨੂੰ। ਅਸੀਂ ਸੇਫਟੀ ਵਾਸਤੇ ਡਾਕਟਰ ਟੇਪ ਵੀ ਲਿਆਂਦੀ, ਇਹਨੂੰ ਅਸੀਂ ਉਂਗਲੀਆਂ ਤੇ ਲਾ ਕੇ ਫੇਰ ਡਾਵਾਂਗੇ ਗੁੱਡੀ। ਸੋ ਬਾਬੇ ਆਪਣੀਆਂ ਤਲਾਵਾਂ ਸਾਡੀਆਂ ਪੈ ਚੁੱਕੀਆਂ ਜੇ, ਹੁਣ ਇਹਨੂੰ ਡੋਨੇ ਆ ਤੇ ਲਾਉਣੇ ਪੇਚੇ।
ਹਾਂ ਕਰ ਲਾ।
ਕਰਦੇ ਸਿੰਘ ਆ ਤੈਨੂੰ ਕੀ ਕਹਿੰਦੇ ਕਰ। ਸੋ ਬਾਬੇ ਹੁਣ ਗੁੱਡੀ ਆਪਣੀ ਵੱਧ ਚੁੱਕੀ ਤੇ ਵੇਖ ਹੀ ਸਕਦੇ ਜੇ ਉੱਧਰ।
ਮੰਜੂ ਇਹਨੂੰ ਵੀ ਵਧਾ ਦੇਵੇ ਥੋੜਾ ਜਿਹਾ।
ਗੁੱਡਾ ਵੇਖ ਲਓ ਬਾਬਿਓ, ਵੱਡਾ ਆਪਣਾ ਵੱਧ ਚੁੱਕਿਆ ਏ।
ਬਾਬੇ ਮੱਛੀ ਡਾਈ ਅਸੀਂ, ਤੁਹਾਨੂੰ ਪਤਾ ਹੀ ਆ।
ਮੱਛੀ ਡਾ ਕੇ ਪਤੰਗ ਵੱਢਣ ਦੀ ਤਿਆਰੀ ਚੱਲਣ ਦੀ ਆ ਹੁਣ।
ਆਹੋ,
ਜਿੱਦਣ
ਹੁਣ ਜਦੋਂ ਪੇਚਾ ਲੱਗੂਗਾ ਉਦੋਂ ਬਾਅਦ।
ਪਤੰਗ ਮੈਨੂੰ ਲੱਗਦਾ ਪਹਿਲਾਂ ਹੀ ਕਿਸੇ ਹੋਰ ਨੇ ਵੱਢ ਜਾਣੀ ਆ। ਉਹ ਵੇਖੋ ਬਾਬਿਓ।
ਆਹੋ
ਬਾਬੇ ਉਹ ਬੰਦਾ ਕਹਿੰਦਾ ਹਵਾ 'ਚ ਨਹੀਂ ਹੈਗਾ ਗੁੱਡਾ ਤੇ ਪਤੰਗ ਵੱਢਣੀ ਕਿਹਦੇ ਨਾਲ, ਪਤੰਗ ਕੋਈ ਹੋਰ ਹੀ ਘਰ ਲੈ ਚੱਲਿਆ ਵਾ।
ਚੱਲ ਬੰਦ ਕਰਕੇ ਚਲੋ।
ਪਰੇ ਵਾ।
ਬਾਬੇ, ਉਹ ਪੇਚਾ ਆਪਣਾ ਲੱਗ ਚੁੱਕਿਆ ਪਤੰਗ ਦੇ ਨਾਲ, ਵਿਖਾ।
ਲੋ ਵੀ, ਲੋ ਵੀ ਬਾਬੇ, ਉਹ ਪੇਚਾ ਲੱਗ ਚੁੱਕਿਆ ਆਪਣਾ ਪਤੰਗ ਦੇ ਨਾਲ। ਲੋ ਜੀ ਮਿੱਤਰੋ, ਪੇਚਾ ਆਪਾਂ ਉੱਤੇ ਰੱਖਤਾ ਪਤੰਗ ਦੇ। ਪਤੰਗ ਹੁਣ ਵੇਖਦੇ ਆ ਕੀ ਬਣਦਾ ਵਾ। ਉਹ ਪੇਚਾ ਲੱਗਾ ਆਪਣਾ, ਬਿੰਦੀ ਬਿੰਦੀ ਹੋ ਚੱਲੇ ਗੁੱਡੇ। ਜਵਾਨ ਜੀ ਨੇ ਢਿੱਲ ਤਾਂ ਵੀ ਦੇਈ ਜਾ ਰਹੇ ਨੇ,
ਓਏ, ਇੰਨੀ ਨਹੀਂ ਰਹੀ ਹੁੰਦੀ।
ਦਿਖਣ ਹੀ ਨਹੀਂ ਦੇ ਓਏ, ਜ਼ਿਆਦਾ ਹੀ ਗਾਂਹ ਚੱਲ ਗਏ ਆ। ਤੇ ਇਹ ਤੇ ਜ਼ਿਆਦਾ ਤਾਂ ਚੱਲ ਗਏ ਆ।
ਉਹ ਕੋਈ ਨਹੀਂ।
ਤੇ ਬੰਦ ਕਰਦਾ।
ਸੋ ਬਾਬੇ, ਤੁਸੀਂ ਆਪਣਾ ਵੇਖ ਸਕਦੇ ਜੇ, ਪੇਚਾ ਬੜੀ ਦੇਰ ਦਾ ਲੱਗਿਆ ਜੇ, ਹਜੇ ਵੱਢੀ ਨਹੀਂ ਗਈ ਕਿਸੇ ਦੀ ਵੀ।
ਹੁਣ ਮੈਂ ਦਿਖਾ ਨਹੀਂ ਸਕਦਾ, ਗੁੱਡਾ ਜ਼ਿਆਦਾ ਬਿੰਦੀ ਬਿੰਦੀ ਲੱਗ ਗਿਆ ਵਾ।
ਤੇ ਹੁਣ ਅਸੀਂ ਗੁੱਡਾ ਲੁੱਟਿਆ ਇੱਕ ਤੇ ਹੁਣ ਇਹਨੂੰ ਡੋਣ ਲੱਗੇ ਅਸੀਂ ਤੇ ਚੱਲ
ਲੁੱਟ ਲੁੱਟ ਕੇ ਡੋਲਨੇ ਆ ਬਾਬੇ, ਉਹ ਆਪਣੇ ਗੁੱਡੇ ਥੱਲੇ ਪਏ ਆ।
ਆਪਣੇ ਥੱਲੇ ਪਏ ਆ। ਇੱਕ ਉਹ ਹੀ ਲਿਆਂਦਾ ਗੁੱਡਾ ਵੱਡਾ ਤੇ ਉਹ ਵੀ ਡਾਵਾਂਗੇ। ਪਹਿਲਾਂ ਇਹਨੂੰ ਡੋਲਨੇ।
ਲੱਗੇ ਹਾਂ ਡੋਣ ਤੇ ਇਹ ਟਾਈਮ ਸਿਰ ਹੀ ਆ ਗਿਆ।
ਉਹ ਗੱਟੂ ਨਾ ਡਾ, ਦੂਜੇ ਵਾਲੇ ਨਾਲ, ਪਿੰਕ
ਇਹਦੇ ਸ਼ੁੱਧ ਕਰਮ ਆਏ, ਸਾਡੇ ਹੱਥ ਲੱਗਾ ਆ।
ਪਿੰਕ ਗੱਟੂ ਨਾ ਡਾ। ਵੀ ਉਹ ਅਸੀਂ ਇੱਕ ਕੋਠੇ ਤੋਂ ਦੋ ਦੋ ਗੁੱਡੇ ਡੋਣਨੇ। ਹੁਣ ਆਹ ਅਸੀਂ ਡਾਤਾ ਵਾ ਗੁੱਡਾ ਤੇ ਗੁੱਡੀ ਉੱਡਣ ਲੱਗ ਪਈ ਹੁਣ ਸਾਰੇ ਕਿਤੇ। ਤੇ ਹੁਣ ਬਾਬੇ ਗੁੱਡਾ ਅਸੀਂ ਵੇਖ ਸਕਦੇ ਤੁਸੀਂ, ਵਧਾ ਦਿੱਤਾ ਵਾ।
ਬਾਬੇ ਛਣਕਿਆ ਜੀ ਵਧੀਆ ਡਿਆ ਵਾ, ਵਧੀਆ ਵੇਖੋ ਐਂ ਜੀ ਵਧੀਆ ਆਂਡਿਆ ਗੁੱਡਾ,
ਹਵਾ ਤੇਜ਼, ਹਵਾ ਤੇਜ਼ ਚੱਲਣ ਦੀ ਪੂਰੀ।
ਕੋਈ ਪੇਚਾ ਪੂਚਾ ਨੀ ਲੱਗਾ, ਐਂ ਜੀ ਬਸ ਵਧੀਆ ਆਂਡਿਆ ਗੁੱਡਾ। ਅਸੀਂ ਆਪਾਂ ਫਿਰ ਸਾਡਾ ਗੁੱਡੀ ਦੋ ਤਾਂ ਵਾ, ਸਾਡਾ ਗੁੱਡਾ ਵੱਖਰਾ ਆ। ਸਾਲਾ ਘੁੰਮਦਾ ਹੀ ਐ ਗੁੱਡਾ ਤੇ।
ਬਾਬੇ, ਹਵਾ ਪੂਰੀ ਤੇਜ਼ ਚੱਲਣ ਲੱਗ ਪਈ ਹੁਣ।
ਪਰੇ ਜਾ ਗੁੰਡੇ ਵਿੱਚ ਆਇਆ ਈ।
ਵੱਡੇ ਗੁੱਡੇ ਡੋਣ ਨੂੰ ਜੇ ਹਵਾ। ਬਾਬੇ, ਗੁੱਡਾ ਆਪਣਾ ਵੱਧ ਚੁੱਕਾ ਤੇ ਵੇਖ ਹੀ ਸਕਦੇ ਜੇ ਉੱਥੇ। ਹੁਣ ਅਸੀਂ ਲਮਕਾਈ ਪੋ ਲੱਗੇ ਆ
ਬਾਬੇ ਉਹ ਬੰਦਾ ਇੱਕ ਹੈਗਾ ਖਿੱਚੀਆਂ ਵਾ ਡਿਆ ਮਾਰਨ,
ਤੇ ਉਹਨੂੰ ਅਸੀਂ ਮਤਲਬ ਕਿ ਢੇਰ ਨੱਕੇ 'ਚ ਵੱਢਣ ਲੱਗੇ ਹੁਣ ਅਸੀਂ।
ਉਹਦੇ ਉੱਤੇ ਪਾ ਕੇ ਬਸ ਆਪਾਂ ਵੱਢ ਦੇਣਾ ਵਾ। ਆਹ ਬਾਬੇ ਇਹਨਾਂ ਦਾ ਵੀ ਪੇਚਾ ਲੱਗਾ ਵਾ, ਦੋਵੇਂ ਗੁੱਡੇ ਡਾਏ, ਦੋਵਾਂ ਦਾ ਪੇਚਾ ਲੱਗਾ ਵਾ। ਜੇ ਦੋਵੇਂ ਇਕੱਠੇ ਵੱਢੇ ਗਏ ਤੇ ਫਿਰ ਮੋਏ ਮੋਏ ਹੋਏ ਨਾ ਦੋਵਾਂ ਦਾ।
ਮੋਏ ਮੋਏ ਹੋਏ।
ਚੱਲ ਚੱਲ।
ਖਿੱਚੋ ਬਾਦਾ।
ਲੋ ਵੀ ਬਾਬਿਓ, ਉਹਨੇ ਹੱਥ ਖਿੱਚਤਾ ਵਾ। ਲੋ ਵੇਖੋ, ਲੋ ਬਾਬਿਓ, ਮੋਏ ਮੋਏ ਹੋ ਗਿਆ, ਮੋਏ ਮੋਏ ਹੋ ਗਿਆ ਬਾਬਿਓ।
ਮੋਏ ਮੋਏ ਹੋ ਗਿਆ ਤੇ ਤੇ ਬਾਬੇ ਆਪਣੀ ਇੱਕ ਹੋਰ ਵੱਢੀ ਗਈ ਜੇ ਤੇ ਹੁਣ ਅਸੀਂ
ਨਾਲ ਨਾਲ ਵੱਡੀ ਆ, ਇੱਕੋ ਹੀ ਵੱਢੀ ਗਈ ਆ।
ਵੇਲੇ ਯਾਰ ਲਪੇਟ ਦੋ।
ਹੈਂ।
ਐ ਸੁਣੇਗਾ ਮੇਰੇ ਕੋ ਕਾਟਾ
ਤੇ ਬਾਬੇ ਹੁਣ ਆਪਣੀ ਵੱਢੀ ਗਈ ਸੀ ਗੁੱਡੀ ਤੇ ਇੱਧਰ ਵੇਖੋ ਇਹਨੇ ਕਿੱਥੇ ਲਾਈ ਜੇ ਬਿੰਦੀ ਬਿੰਦੀ, ਇਹਨੇ ਗੁੱਡੀ ਲਾਈ ਜੇ।
ਓਏ ਓਏ ਵੇ ਉਹ ਵੇ ਸਾਰੇ ਦੇ ਉੱਪਰ।
ਕਿੱਧਰ ਆ? ਓਏ
ਇੱਥੇ ਤੇਰੀ ਵੇ ਆਇਸ਼।
ਉਹ ਸਾਰੇ ਦੇ ਉੱਪਰ।
ਕਿੱਥੇ?
ਲੱਭਣ ਨਹੀਂ ਰਹੀ ਏ ਬਾਬੇ।
ਉਹ ਉੱਥੇ ਜੇ ਬਾਬੇ ਉਹਦੀ ਗੁੱਡੀ ਕਿੱਥੇ ਆ ਵੀ?
ਉਹ ਧੁੰਦ ਚ ਕਿਹੜੀ ਗੁੱਡੀ ਲੱਗੀ ਆ, ਸਾਨੂੰ ਵੀ ਨਹੀਂ ਦਿਖਣ ਦੀ ਕੈਮਰੇ 'ਚ ਕੀ
ਤੁਹਾਨੂੰ ਸਾਨੂੰ ਵੀ ਨਹੀਂ ਦਿਖਾਂਦੀ।
ਡਾਈ ਹੋਈ।
ਉਹ ਪੇਚੇ ਤਾਂ ਉਹ ਪੈ ਗਿਆ ਨਾ। ਓਏ, ਵਧਾਵੇਂ ਪੈ ਗਏ ਵਿੱਚ।
ਨਹੀਂ ਯਾਰ ਬਾਬੇ, ਉਹ ਗੁੱਡੀ ਨਹੀਂ ਜੇ ਵਿਖਣ ਦੀ ਇਹਦੀ, ਗੁੱਡੀ ਬੜੀ ਇਹਨੇ ਲਾਈ ਜੇ ਟਿਕੇ ਟਿਕੇ। ਪਤਾ ਨਹੀਂ, ਪਹਿਲਾਂ ਗੱਟੂ ਲਪੇਟ ਦੋ ਭਰਾਵਾ।
ਕੋਈ ਨਹੀਂ, ਗਾਂ ਨਹੀਂ ਜਾਂਦੀ,
ਪਹਿਲਾਂ ਯਾਰ ਕੱਟਲ ਬੈਠ ਦੋ।
ਆ ਬਾਬੇ, ਹੁਣ ਅਸੀਂ ਗੁੱਡੀ ਡੋਣ ਲੱਗੇ ਜੇ ਤੇ ਇਹਦੇ ਨਾਲ ਲਾਵਾਂਗੇ ਪੇਚੇ।
ਕੋਈ ਨਹੀਂ, ਸਾਡੇ ਘਰ ਤੋਂ ਗਾਂ ਨਹੀਂ ਜਾਂਦੀ।
ਕਦੇ ਵੀ ਨਹੀਂ।
ਓ ਯਾਰ, ਵੇਲਾ ਕੱਟਲ ਬੈਠ ਦੋ ਯਾਰ, ਪਲੀਜ਼।
ਤੇ ਆ ਬਾਬੇ, ਹੁਣ ਅਸੀਂ ਗੁੱਡੀ ਡੋਣ ਲੱਗੇ ਜੇ।
ਬਾਬੇ ਆ ਭੀਖ ਮੰਗਣ ਡਿਆ, ਗੱਟੂ ਲਪੇਟ ਦਿੰਨੇ ਪਹਿਲਾਂ ਤਲਾਮ ਪਾਉਣ ਤੋਂ।
ਤਲਾਮ ਪਾਉਂਦਾ ਵੇਲਾ ਇਹਦਾ ਗੱਟੂ ਲਪੇਟ ਦਈਏ। ਆ ਬਾਬੇ, ਅਸੀਂ ਹੁਣ ਡੋਣਾ ਗੁੱਡਾ, ਤੈਨੂੰ ਹਵਾ ਚਲਾ ਕੇ ਫੇਰ ਵੱਢਾਂਗੇ। ਬਾਬੇ, ਤੁਸੀਂ ਵੇਖ ਹੀ ਸਕਦੇ ਜੇ, ਲਬੇੜ ਲਿਆ ਵਾ ਅਸੀਂ ਤੇ ਹੁਣ ਅਸੀਂ ਡੋਨੇ ਵਾਲਾ ਗੁੱਡਾ ਤੇ ਫਿਰ ਤੁਹਾਨੂੰ ਡਾ ਕੇ ਵਿਖਾਉਣੇ ਅਸੀਂ।
ਇੱਕੋ ਦੇ ਲੋਕ ਉਧਰ ਬੰਨਾ ਪਿਆ, ਥੱਲੇ ਵਾਲੀ ਲਾਹ, ਥੱਲੇ ਵਾਲੀ ਲਾਹ ਪਹਿਲਾਂ ਤੂੰ ਮੁਕਾਉਣਾ ਹੀ, ਥੱਲੇ ਵਾਲੀ ਲਾਹ ਚੀਰਾ ਪਿਆ ਇਹਦੇ।
ਵੀ ਅਸੀਂ ਡੋਣ ਵਾਲੇ ਜੀ ਹੁਣ ਵਾਲੀ ਗੁੱਡੀ ਤੇ ਚੰਗੀ ਤਰ੍ਹਾਂ ਡਾਈ ਸਿੰਘ ਲਿਆ, ਮੈਂ ਵਧਾਵਾਂ। ਪਿੱਛੇ ਤੇਰਾ ਵਾ, ਪਿੱਛੇ ਤੇਰਾ ਵਾ।
ਨਹੀਂ ਪਤਾ ਲੈਂਦੀ ਏਦਾਂ।
ਭਾਰਾ ਰਹਿਣ ਦੇ, ਆ ਫੜ ਤੂੰ, ਮੈਂ ਡੋਨਾ। ਬਾਬੇ, ਅਸੀਂ ਡੋਣ ਵਾਲੇ ਜੀ ਹੁਣ ਆ ਗੁੱਡਾ ਵੱਡਾ।
ਜੋਤੇ ਨੇ ਵੀ ਫੜ ਲਿਆ।
ਬਾਬੇ ਉਹ ਵੱਡਾ ਗੁੱਡਾ ਡਾਣ ਲੱਗੇ ਜੇ ਤੇ ਬਸ ਫਿਰ ਉਹ ਟੇਪਾਂ ਲਵੇੜੀਏ, ਰੁਕ ਜਾ, ਇਹ ਨਾ ਹੋਵੇ ਹੱਥਾਂ ਪਾੜ ਜੇ।
ਆਹੋ ਬਾਬੇ, ਡਾਤੀ ਜੇ ਅਸੀਂ ਗੁੱਡਾ।
ਓਏ ਓਏ,
ਵਾਹ, ਹੱਥ ਹੁੱਥ ਨਾ ਮਾਰਨ, ਹੋਰ ਨੀ ਕੋਈ ਟੈਨਸ਼ਨ। ਹੱਥ ਬੜੇ ਮਾਰਦੇ ਬਾਬੇ
ਟਿੱਕੇ ਵਾਂਗੂ ਵਿੱਚ ਸਾਂਭਦਾ, ਭਾਵੇਂ ਫੜਨੀ ਹੁੰਦਾ ਭਾਵੇਂ ਚਾਰ ਲੱਗ ਜੇ।
ਭਾਰਾ ਕਰਕੇ ਭਾਰਾ ਹੋ ਗਿਆ ਬਾਬੇ ਗੁੱਡਾ। ਗੁੱਡਾ ਭਾਰਾ ਹੋ ਗਿਆ ਜੇ, ਹਵਾ ਚ ਲੱਗ ਗਿਆ ਜੇ ਬਾਬੇ ਗੁੱਡਾ, ਤੁਸੀਂ ਵੇਖ ਹੀ ਸਕਦੇ ਜੇ।
ਓਏ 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 ਓਏ,
ਓਏ, ਗੁੱਡਾ ਸੈੱਟ ਜੇ ਬਾਬੇ ਪੂਰਾ।
ਬਾਬੇ ਉਹ ਗੁੱਡਾ ਪੂਰਾ ਸੈੱਟ ਆ, ਹੱਥਾਂ ਦੇ ਟੇਪਾਂ ਟੂਪਾਂ ਲੱਗ ਚੁੱਕੀ।
ਇਹ ਕਿਹਦਾ ਆ?
ਗੁੱਡੇ ਵਧਾਉਣ ਨਹੀਂ ਦਿੰਦੇ ਤੇ ਆ ਪੇਚਾ ਲਾਉਣ ਪਹਿਲਾਂ ਹੀ ਆ ਜਾਂਦੇ ਆ। ਓਏ ਫੜ ਫੜ।
ਕਿਹਦਾ ਆ?
ਸੋ ਬਾਬੇ, ਆਪਣਾ ਇੱਕ ਹੋਰ ਪੇਚਾ ਲੱਗਾ।
ਨਹੀਂ ਲੱਗਾ ਹਲੇ, ਉਹ ਲੱਗਾ ਨਹੀਂ ਹਲੇ।
ਨਹੀਂ ਲੱਗਾ? ਅੱਛਾ ਠੀਕ ਹੈ, ਨਹੀਂ ਲੱਗਾ।
ਤੰਗ ਨਾਲ ਲਾਉਣ ਲੱਗਾ ਵਾ ਪਤੰਗ,
ਹੈਂ, ਪਤੰਗ ਨਾਲ ਨਾ ਜੇ ਲਾਈਓ।
ਉਹ ਭਰਾ, ਪਤੰਗ ਦੇ ਨਾਲ ਨਾ ਲਾਈ।
ਉਹ ਨਾ ਆਪਣਾ ਗੁੱਡਾ ਉਹ ਲਾ ਬਾਬੇ, ਉਹ ਜੇ ਆਪਣਾ ਗੁੱਡਾ।
ਪਤੰਗ ਚੱਲ ਨਹੀਂ ਪਾਉਣੀ।
ਬਾਬੇ, ਇਹ ਤੇ ਖਤਮ ਹੋ ਚੁੱਕੀ ਟੇਪ।
ਬਾਬੇ ਉਹ ਦੂਜੀ ਫੜ ਪਤੰਗ ਚੱਲੇ, ਪਤੰਗ ਆਵੇ ਪਤੰਗ
ਓ ਯਾਰ, ਚੁੱਪ ਕਰ ਜਾ। ਹੈਂ, ਨਾ ਨਾ, ਪਤੰਗ ਨਾ ਹੋਵੇ। ਉਹ ਵੇਖ ਆ ਗਿਆ ਈ, ਸ਼ੂਰੀਆ ਲਾਇਆ ਈ, ਉਹ ਆਇਆ ਈ ਨਖਲੋ ਗੜ।
ਸੂਰੀ ਲਾ ਕੇ
ਲਓ।
ਉਹ ਵੱਢਿਆ ਗਿਆ ਈ, ਉਹ ਪੈ ਜਾਣੀ ਡੋਰ।
ਆ ਤੇ ਲਵਾਨਾ ਦੱਦੇ।
ਜਿਹੜਾ
ਉਹ ਡੋਰ ਪੈਣ ਦੀ ਮੁੰਡੇ ਦੀ ਯਾਰ, ਡੋਰ ਪੈਣੀ ਮੁੰਡੇ ਦੀ,
ਹੈਂ, ਸਭ ਆਹੋ ਯਾਰ ਬਾਬੇ, ਆਹੋ ਤੇ ਜਾਨ ਹੀ ਦਿਆ ਬਣਾ ਲਿਆ ਸਾਡੇ ਗੁੱਡੇ ਤੇ ਵੀ।
ਪੰਗਾ ਪੈਣਾ, ਡੋਰ ਪੈਣੀ ਮੁੰਡੇ ਦੀ। ਲੱਥ ਗਈ, ਲੱਥ ਗਈ, ਲੱਥ ਗਈ, ਲੱਥ ਗਈ, ਲੱਥ ਗਈ।
ਉਹ ਨਹੀਂ ਲੱਥੀ, ਨਹੀਂ ਲੱਥੀ ਅਜੇ। ਉਹ ਵੇਖੋ ਬਾਬੇ, ਨਖਲੋ ਘਾਟ ਨੇ ਹਜੇ ਤੱਕ ਡੋਰਾ ਪੈਂਦੀ ਉਹਦੀ ਗੁੱਡੇ ਦੀ।
ਤਲਾਵਾਂ ਲੱਗੋ ਵੱਡੇ ਆਦਾ ਉਹਨੇ, ਮੈਨੂੰ ਵੀ ਢਿੱਲ ਦੇਣੀ ਪੈਣੀ ਯਾਰ।
ਨਿਕਲ ਗਈ, ਨਿਕਲ ਗਈ, ਨਿਕਲ
ਆਹੋ, ਨਹੀਂ ਨਹੀਂ, ਇਹ ਹੁਣ ਗਿਆ ਈ। ਚੱਲ ਚੱਲ ਚੱਲ, ਲੱਥ ਗਿਆ, ਲੱਥ ਗਿਆ, ਲੱਥ ਗਿਆ, ਲੱਥ ਗਿਆ।
ਨਿਕਲ ਗਈ।
ਬੜੀ ਦੂਰ ਲੱਗਾ ਜਾ ਕੇ।
ਹੈਂ, ਸੋ ਬਾਬੇ, ਪੇਚਾ ਆਪਣਾ ਲੱਗ ਚੁੱਕਿਆ ਜੇ, ਤੁਸੀਂ ਵੇਖ ਹੀ ਸਕਦੇ ਜੇ।
ਸਾਰੇ ਦੋਵੇਂ ਬੰਨੇ ਲੱਗ ਗਏ ਪੇਚੇ।
ਬਾਬੇ, ਪੇਚੇ ਆਪਣੇ ਲੱਗ ਚੁੱਕੇ ਜੇ।
ਆ
ਆ ਗਿਆ ਈ ਓਏ! ਬਾਬੇ, ਵੜਤਾ ਹੀ ਜੋ ਤੇ ਸੇਠ ਦਾ ਗੁੱਡਾ ਵੜਤਾ ਜੇ ਬਾਬੇ ਹੋਈ। ਭਾਰਾ ਭਾਰਾ ਪੂਰਾ ਗੁੱਡਾ ਬਾਬੇ ਆਪਣਾ ਹੋ ਚੁੱਕਿਆ ਜੇ, ਪੂਰਾ ਭਾਰਾ ਜੇ।
ਬਾਬੇ
ਤੈਨੂੰ ਵੇਖਦੇ ਆ।
ਬਾਬੇ ਹੁਣੇ ਡਰ ਲੱਗਣ ਡਿਆ ਵਾ, ਬਸ ਹੱਥ ਜ਼ਿਆਦਾ ਨਾ ਪਾੜੇ, ਥੋੜੇ ਹੀ ਪਾੜਨ,
ਥੋੜੇ ਵਾਲੇ ਨਾ ਹੱਥ ਟੇਪਾਂ ਤੇ ਲਾ ਲਈਆਂ ਸੀ ਪੂਰੀਆਂ।
ਥੋੜੇ ਹੀ ਪਾਟਣ ਹੱਥ, ਬਸ ਡਰ ਹੀ ਲੱਗਣ ਡਿਆ ਮੈਨੂੰ ਸੱਚੀ ਗੁਰੂਆ।
ਆਹੋ ਆਹੋ,
ਓਏ
ਓ ਬਾਬਿਆ,
ਕੀ ਹੋ ਗਿਆ ਈ?
ਲੱਥ ਗਈ, ਲੱਥ ਗਈ।
ਲੱਥ ਗਈ ਆ ਚੰਗੀ ਤਰ੍ਹਾਂ। ਮਾਮਿਓ ਤੁਸੀਂ ਕੀ ਕਰੀ ਜਾਂਦੇ ਜੇ ਯਾਰ?
ਮਾਮੇ ਹੱਥ 'ਚ ਗੜਾ ਆਇਆ ਤੇ
ਵਾਹਿ ਖਾਲਸਾ ਵਾਹਿ ਫਤਿਹ।
ਬਾਬੇ ਹੁਣੇ ਪਿੱਛੋਂ ਇੱਕ ਗੁੱਡਾ ਲੁੱਟਿਆ ਜੇ, ਪਿੱਛੇ ਆਉਂਦਿਆ ਸੀ ਤੇ ਅਸੀਂ ਮਤਲਬ ਕਿ ਡੋਰੋ ਬੜੀ ਡੋਰੋ ਲੁੱਟਿਆ ਜੇ ਤੇ ਗੁੰਝਲ ਪਾ ਕੇ ਉਹ 'ਚ ਸੁੱਟਤੀ ਅਸੀਂ ਡੋਰ। ਆਹ ਵੇਖੋ ਬਾਬੇ, ਆਹ ਗੁੱਡਾ ਲੁੱਟਿਆ ਸੀ, ਇਹ ਵੀ ਡਾਵਾਂਗੇ ਉਸ ਤੋਂ ਬਾਅਦ ਜਦੋਂ ਬੋ ਹੋ ਜਾਊਗਾ ਉਦੋਂ ਡਾਵਾਂਗੇ।
ਇੱਥੋਂ ਲੁੱਟਿਆ ਇੱਥੋਂ।
ਬਾਬੇ ਆਪਣੀ ਲਮਕਾਈ ਪੈ ਜੂਗੀ ਪਤੰਗ ਤੇ।
ਉਹ ਮੁੱਠਾ ਡੋਰ
ਦੋ ਛੱਡ, ਦੋ ਛੱਡ।
ਪਤੰਗ ਉਹ ਖਿੱਚ, ਉੱਪਰ ਉੱਪਰ ਕਰ ਲਾ ਯਾਰ, ਆ ਕਿੱਥੇ ਅੜ ਪਈ ਆ? ਉੱਪਰ ਕਰ ਲਾ ਯਾਰ ਆਪਣਾ ਗੁੱਡਾ। ਬਾਬੇ ਪਤੰਗ ਨਾ ਉਹ ਖਿੱਚ ਲੈ ਉੱਪਰ ਨੂੰ।
ਅਰ ਵੀ ਡੋਰ ਲਾਓ
ਬਾਬੇ ਪਤੰਗ ਨਾ ਆਪਣਾ ਪਿੱਚ ਵਢਾ ਲਈ ਜੇ। ਹੋ ਗਿਆ ਤੁਹਾਡਾ ਕੰਮ, ਵਢਾ ਲਈ ਜੇ।
ਵੇੜ
ਤੈਨੂੰ ਕਿਹਾ ਵੀ ਚੱਕ ਲੈ ਯਾਰ, ਇਹਨਾਂ ਨੂੰ ਕਹਿੰਨੇ ਚੱਕ ਲੋ ਗੁੱਡਾ।
ਤੇ ਚੱਕ ਲੈਂਦੇ ਨਾ ਤੇ ਫਿਰ ਉਹ ਹੋਣਾ ਸੀ, ਵੱਢਿਆ ਸੀ,
ਨਹੀਂ ਕੁਝ ਹੋਣਾ, ਅਸੀਂ ਚੱਕ ਲੈਣਾ ਤੂੰ।
ਲਪੇਟੋ
ਫਿਰ ਚੱਕੋ ਛੇਤੀ ਵੱਢਿਆ ਜਾਣਾ ਸੀ ਕਿਉਂਕਿ ਇਹਨੇ
ਚੱਲ ਗੁੱਡਾ ਦਾ ਲਪੇਟ, ਗੁੱਡਾ ਲਪੇਟ, ਗੱਟੂ ਲਪੇਟ, ਗੁੱਡਾ ਲਪੇਟ।
ਗੱਟੂ ਹੋਰ।
ਵੱਡੇ ਵੀਰ ਨੇ ਗੁੱਡਾ ਫੜਾਤਾ ਵਾ।
ਉਹ ਫੜ ਓਏ, ਇੱਥੇ ਵੀ ਲਾਉਣਾ ਮੈਂ ਟੇਪ ਅੰਗੂਠੇ ਤੇ ਵੀ।
ਔਰ ਰਹਿਤ ਕੋਈ ਨਹੀਂ ਹੋਣਾ।
ਯਾਰ ਮੈਨੂੰ ਖਿੱਚਣ ਲੱਗਿਆ ਪੰਗਾ ਪੈਣਾ ਨਾ ਬਾਅਦ 'ਚ।
ਓਏ ਉਹਨਾਂ ਨੇ ਖਿੱਚ ਦੇਣਾ ਹੀ ਤੈਨੂੰ, ਖਿੱਚ ਦੇਣਾ। ਆ ਗਿਆ ਈ ਓਏ ਬਾਬਿਓ।
ਤਾਂ ਕਰ, ਤਾਂ ਕਰ ਮਣਾ, ਤਾਂ ਕਰ, ਤਾਂ ਰਹਿਣ ਦੇ।
ਬਾਬੇ ਕਹੀਂ ਵੜਤੀ ਜੇ ਗੁੱਡੀ ਚਿੱਟੀ ਪਰੀ, ਉਹ ਵੇਖੋ ਵੜਤੀ ਜੇ ਬਾਬੇ ਕਹੀਂ।
ਫੇਰ ਵੇਖ, ਤੈਨੂੰ ਕਹਿਣਾ ਵੱਡਾ ਗੁੱਡਾ ਡਾਉਣ ਦਾ ਮਜ਼ਾ ਵੱਖਰਾ ਵਾ।
ਬਾਬੇ ਉਹ ਜੇ ਆਪਣਾ ਗੁੱਡਾ ਪੂਰਾ ਹਵਾ 'ਚ ਲੱਗ ਚੁੱਕਿਆ ਜੇ, ਵੇਖ ਹੀ ਸਕਦੇ ਤੁਸੀਂ।
ਉਹਨੇ ਖਿੱਚੀ ਮਾਰਨੀ ਫੇਰ।
ਓਏ ਹਵਾ 'ਚ ਪੂਰਾ ਨਾ ਗੁੱਡਾ।
ਗੁੱਡਾ ਪੂਰਾ ਆਵਾਜ਼ ਹੈ ਬਾਬਿਓ, ਵੇਖੋ।
ਚੱਲ ਫੇਰ ਟੇਪ ਲਾ ਇੱਕ ਹੋਰ, ਅੰਗੂਠੇ ਤੇ ਲਾਉਣੀ ਤੂੰ?
ਹਾਂ ਓਏ ਜੜ ਜਾ, ਇਹਨੂੰ ਵੀ ਵੜਦੀ ਥੱਲੇ ਵਾਲੇ ਖਿੱਚੀ ਮਾਰਨੀ ਜਾ, ਥੱਲੇ ਵਾਲੇ ਨੇ ਖਿੱਚੀ ਮਾਰਨੀ ਫੇਰ।
ਚੱਲ ਲਾ, ਰੁਕ ਜਾ ਫਿਰ, ਵੱਢ ਵੱਢ ਵੱਢ। ਆ ਜੋ ਤੈਨੇ ਵੱਢਣੀ ਖਿੱਚੀ, ਮਾਂ ਨੀ ਖਿੱਚਣੀ ਸੱਚ, ਮਾਂ ਨੀ ਖਿੱਚੀ, ਮੈਂ ਕਿਹਾ ਵੱਢਣੀ ਖਿੱਚੀ।
ਆ ਫੜ, ਅੰਗੂਠੇ
ਖਿੱਚ ਨਹੀਂ ਮਾਰਨੀ।
ਠੰਡੀ ਹਵਾ ਬੜੀ।
ਟੇਪ ਲਾ ਲਈਏ। ਨਹੀਂ ਨਹੀਂ ਓਏ, ਖਿੱਚੀ ਨਾ ਮਾਰਨੀ, ਮੈਨੂੰ ਡਰ ਲੱਗਣ ਡਿਆ।
ਬਾਬੇ ਹਵਾ ਪੂਰੀ ਤੇਜ਼ ਚੱਲਣ ਦੀ ਜੇ, ਕੱਲ ਨਾਲੋਂ ਤੇਜ਼ ਹਵਾ ਚੱਲਣ ਦੀ ਜੇ।
ਨਾਲ ਨਾ ਪੀਪਾ ਕਰੀ ਜਾਓ।
ਜਲਦੀ ਲਪੇਟੋ ਹੋਇਆ।
ਹਵਾ ਪੂਰੇ ਬਾਬੇ ਲੱਗ ਚੁੱਕੀ ਆ ਆਪਣੇ ਗੁੱਡੇ ਨੂੰ, ਪੂਰੀ ਹਵਾ ਲੱਗ ਚੁੱਕੀ ਜੇ।
ਪੀਪਾ ਸਾਰੀ ਖਰਾਬ ਕਰ ਛੱਡੀ ਇਹਨੇ।
ਬਾਬੇ ਪਿੱਛੇ ਵੀ ਆਪਣੇ ਪੇਚੇ ਲੱਗ ਲੱਗੇ ਜੇ। ਬਸ ਫੇਰ ਅਸੀਂ ਵੇਖਦੇ ਆ ਗੁੱਡਾ ਗੱਡਾ ਲੁੱਟ ਕੇ ਤੇ ਫੇਰ ਉਹ ਇੱਕ ਅਸੀਂ ਬਾਬੇ ਤੁਹਾਨੂੰ ਪਤਾ ਹੀ ਹੈ, ਇੱਕ ਗੁੱਡਾ ਅਸੀਂ ਲੁੱਟ ਲਿਆ ਵਾ।
ਪਤੰਗ, ਪਤੰਗ,
ਤੇ ਪਤੰਗ ਨੂੰ ਚੱਕ, ਚੱਲ ਪਤੰਗ ਨੂੰ।
ਪਤੰਗ ਚੱਲੀਏ ਮੇਰਾ ਤਾਂ
ਬਾਬੇ ਉਹ ਜੇ ਪਰਪਲ ਪਤੰਗ,
ਨਹੀਂ, ਪਰ ਪਤੰਗ ਗਾਣੀ ਹੈਗੀ ਨਾ
ਆ ਗਈ ਧੁੱਪ।
ਉਹ ਵੇਖੋ ਬਾਬੇ ਉਹ ਪਰਪਲ ਪਤੰਗ। ਓਏ ਧੁੱਪ ਚੜ ਗਈ ਓਏ, ਧੁੱਪ ਚੜ ਗਈ ਜੇ ਬਾਬਿਓ। ਉਹ ਕੋ ਪੀਪਾ ਕਾਈਟ ਆਈ ਜੇ ਲਾਦੋ।
ਬਾਬੇ। ਪਤੰਗ, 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 ਬਾਬੇ ਪਤੰਗ।
ਬਾਬਿਓ ਕਿਸੇ ਨੇ ਬਣਾ ਕੇ ਡਾਤੀ ਜੇ ਪੀਪਾ ਕਾਈਟ ਆਈ ਓ।
ਆਯੂ
ਓਏ ਪੀਪਾ ਕਾਈਟ ਬਾਬਿਓ ਵੇਖੋ ਇੱਕ ਵਾਰੀ ਕਿਸੇ ਨੇ ਬਣਾ ਕੇ ਡਾਈ ਜੇ, ਉਹ ਵੱਢੀ ਗਈ ਜੇ ਬਾਬਿਓ ਪੀਪਾ ਕਾਈਟ। ਤੇ ਹੁਣ ਇੱਧਰ ਵੇਖੋ ਬਾਬੇ ਵੱਡੀ ਜੇ ਪੀਪਾ ਕਾਈਟ, ਪੀਪਾ ਕਾਈਟ ਵੱਡੀ ਜੇ, ਉਹ ਹੀ ਡਿੱਗ ਗਈ ਜੇ। ਆਹੋ ਬਾਬੇ ਆਪਣਾ ਬਾਹਰ ਆ ਜਾ, ਆ ਜਾ ਤੂੰ ਵੀ ਬਾਹਰ ਜਲਦੀ, ਧੁੱਪ ਕੱਢਿਆ। ਹਾਂ, ਪਤੰਗ ਦੇ ਉੱਪਰ ਸੁੱਟਣਾ ਵਾ।
ਆ ਜਾਣਾ।
ਸੋ ਬਾਬੇ ਆਪਣੀ ਗੁੱਡੀ ਵੇਖੋ ਤੁਸੀਂ ਵੱਧ ਚੁੱਕੀ ਜੇ ਤੇ ਹੁਣ ਇਹ ਹੱਥ, ਇਹ ਆਹ ਵਾਲੇ ਹੱਥ ਵਾਲੇ ਗੱਟੂ ਨਾਲ ਡਾਈ ਆ ਤੇ ਕਿਉਂਕਿ ਹੱਥ ਖਿੱਚਣ ਨੂੰ ਡਾਈ ਤਦ ਕਰਕੇ। ਤੇ ਹੁਣ ਬਾਬੇ ਇਹ ਖਿੱਚਣੇ ਹੱਥ ਤੇ ਤੁਹਾਨੂੰ ਵੀ ਖਿੱਚ ਕੇ ਵਿਖਾਉਂਦੇ ਬਾਹਰ।
ਆ ਖਿੱਚੀਆਂ ਵਾਲਾ ਗੱਟੂ ਆ ਜਿਹੜਾ ਕਿ ਮੁੱਕਣ ਵਾਲਾ ਵਾ, ਕੋਈ ਪਤਾ ਨਹੀਂ ਐਵੇਂ ਕਦੋਂ ਮੁੱਕ ਜੇ।
ਮੁੱਕਣ ਵਾਲਾ ਬਸ ਕੋਈ। ਆਹੋ, ਪਰ ਕੋਈ ਨਹੀਂ, ਹੱਥ ਖਿੱਚਾਂਗੇ ਅਸੀਂ ਪਰ ਇਹਦੇ ਨਾਲ।
ਕੋਈ ਨਹੀਂ, ਹੱਥ ਪੂਰੇ ਪੂਰੇ ਖਿੱਚਾਂਗੇ, ਹੱਥ ਹੀ ਖਿੱਚਣੇ ਆ, ਚ ਕਿਹੜੀ ਢਿੱਲ ਮਾਰਨੀ।
ਆਹੋ, ਉਹ ਕੋਈ ਨਹੀਂ, ਤੇ ਹੱਥ
ਆ ਮੁੱਕ ਵੀ ਗਿਆ ਜੇ।
ਕੋਈ ਨਹੀਂ, ਵਾਧੂ ਪੈਸਾ ਆ ਹਨਾ।
ਵਾਧੂ ਪੈਸਾ।
ਹਾਂ,
ਓਏ ਓਏ ਓਏ, ਉਹ ਪੇਚੇ ਲੱਗੇ ਜੇ, ਪੇਚੇ ਲੱਗੇ ਪਿੱਛੇ
ਵੇਚੇ ਲੱਗੇ ਮਿੱਤਰੋ, ਸਾਡੇ ਸਿਰ ਦੇ ਉੱਤੇ ਹੀ ਵੇਚੇ ਲੱਗੇ ਜੇ।
ਆ ਤੇ
ਸਿਰ ਦੇ ਉੱਤੇ ਪੇਚੇ ਲੱਗਦੇ ਰਹਿੰਦੇ ਬਾਬੇ ਸਾਡੇ ਨੂੰ ਪਤਾ ਵੀ ਨਹੀਂ ਚੱਲਦਾ ਵੀ ਪਤੰਗ।
ਮੈਂ ਫੜਦਾ ਹੈ।
ਆ ਮਾਮਾ ਮਾ।
ਇਹ ਲਓ ਜੀ ਮਿੱਤਰੋ, ਲਓ ਜੀ ਬਾਬਿਓ।
ਸੋ ਬਾਬੇ ਵੀ ਇੱਕ ਹੋਰ ਗੁੱਡੀ ਲੁੱਟ ਲਈ ਤੁਹਾਡੇ ਭਰਾ ਨੇ, ਤੁਸੀਂ ਵੇਖ ਹੀ ਸਕਦੇ ਜੇ ਆ।
ਆਲੇ।
ਕਰਦੇ ਬਾਬੇ ਇੱਕ ਆ ਗੁੱਡੀ ਡੋਂਦੇ ਆ ਆਪਣਾ ਛੋਟਾ ਵੀਰ ਤੇ ਹੁਣ ਆ ਵੀ ਡੋਣ ਲੱਗੇ ਮੋਨੋ ਗੋਲਡ ਗੱਟੂ ਦੇ ਨਾਲ। ਤੇ ਮੈਂ ਕਿਹਾ ਇੱਕ ਕੋਠੇ ਦੋ ਗੁੱਡੇ ਡਾ ਦਿੰਦੇ ਆ।
ਓਏ
ਓਏ ਆ ਕੀ ਹੋ ਗਿਆ ਈ? ਤਲਾਂ ਲੱਥ ਗਈ? ਲੈ ਤਲਾਂ ਹੀ ਲੱਥੀ ਪਈ ਇਹਦੀ ਬਾਬਿਓ। ਚੱਲ ਪਾ ਪਾ ਤਲਾ, ਪਾ ਤਲਾ।
ਬਾਬਿਓ, ਗੁੱਡਾ ਤੇ ਲੁੱਟਿਆ ਵਾ ਪਰ ਇਹ।
ਬਾਬਿਓ ਵੇਖੋ ਗੱਟੂ ਕਿੱਡਾ ਵੱਡਾ ਏ, ਮੇਰੇ ਹੱਥ ਨਾਲੋਂ ਵੱਡਾ ਗੱਟੂ ਜੇ ਮੋਨੋ ਗੋਲਡ ਦਾ। ਤੇ ਹੁਣ ਡੋਨੇ ਆ ਬਾਬਿਓ ਇਹਦੇ ਨਾਲ ਤੇ ਲਾਉਨੇ ਪੇਚੇ। ਬਾਬੇ ਗੁੱਡੀ ਤੁਸੀਂ ਵੇਖ ਹੀ ਸਕਦੇ ਜੇ, ਉੱਥੇ ਕੁ ਗੁੱਡੀ ਜ਼ਿਆਦੀ ਉੱਡਣ ਦੀ ਉੱਥੇ ਕੁ ਉੱਡਣ ਦੀ ਗੁੱਡੀ।
ਲਓ ਜੀ ਮਿੱਤਰੋ, ਭਾਰਾ ਕਰਕੇ ਡਾਉਣਾ ਇਹ ਹਲਕਾ ਕਰਕੇ ਡਾਉਣਾ ਵਾ?
ਹਲਕਾ ਨਹੀਂ, ਭਾਰਾ ਭਾਰਾ ਕਰਕੇ ਡਾਨੇ ਆ।
ਭਾਰਾ ਕਰਕੇ ਡਾਉਣਾ ਤੇ ਪਿੱਛੇ ਗੰਢਾ ਮਾਰ ਲਿਓ।
ਆਓ ਯਾਰ, ਉਹਨਾਂ ਨੂੰ ਤੇ ਆਉਂਦੀਆਂ ਹੀ ਆ। ਬਾਬੇ ਧੁੱਪ ਵੀ ਚੜ੍ਹਨ ਲੱਗੀ ਆ ਬਸ ਤੇ ਅਸੀਂ ਵੀ ਡੋਣ ਲੱਗੇ ਗੁੱਡੀਆਂ ਤੇ ਵੇਖੋ ਤੁਸੀਂ।
ਨਹੀਂ, ਬੱਚੇ ਬੁੱਚੇ ਵੇਖਦੇ ਹੀ ਹੋਗੇ ਵਲੋਗ। ਵਾਓ ਵਾਓ
ਨਿੱਕੇ ਕੋਠੇ ਜਾ ਕੇ ਡੋਨੇ ਕਿਉਂਕਿ ਇੱਥੋਂ ਫੇਰ ਆਪੇ ਆਪਸ 'ਚ ਹੀ ਪੇਚੇ ਲੱਗ ਜਾਣੇ ਆ ਤਦ ਕਰਕੇ। ਆਇਆ ਨਿੱਕੇ ਕੋਠੇ ਚੱਲੀਏ।
ਬਾਬੇ, ਆਪਾਂ ਇੱਧਰ ਇੱਧਰ ਆ ਕੇ ਲਾਣਾ, ਇੱਧਰ ਆ, ਇੱਥੋਂ ਲਾ ਦਵਾਂ ਆ ਵਾਲੀ ਗਲੀ ਕਰਦੇ।
ਹੈਂ, ਚੱਲ ਫਿਰ। ਬਾਬੇ ਗੁੱਡਾ ਆਪਣਾ ਉੱਡਣ ਲੱਗਾ ਬਟਰ ਪੇਪਰ ਵਾਲਾ। ਉਹ ਗੁੱਡਾ ਵੇਖੋ ਪਿੱਛੇ। ਉਹ ਜੋਤੇ ਗੁੱਡਾ ਹੜ।
ਉਹ ਜੋਤੇ।
ਓਏ ਆਏ ਆਏ ਆਏ, ਜੋ
ਓਏ ਬਾਬਿਓ,
ਜੋਤੇ ਫੜ ਲਾ ਜਾ ਯਾਰ, ਜੋਤੇ ਤੇ ਲੰਘ ਗਿਆ। ਇੱਧਰ ਬਾਬੇ ਆਪਣੀ ਗੁੱਡੀ ਵੀ ਉੱਡਣ ਲੱਗੀ ਆ। ਹਵਾ ਪੂਰੀ ਪੂਰੀ ਤੇਜ਼ ਜੇ ਬਾਬਿਓ ਤੇ ਗੁੱਡੀ ਵੀ ਆਪਣੀ ਮੈਂ ਡਾਈ ਹੈ। ਸੋ ਬਾਬਿਓ ਗੁੱਡਾ ਆਪਣਾ ਵੱਧ ਚੁੱਕਿਆ ਜੇ, ਉਹ ਵੇਖੋ ਗੁੱਡਾ ਬਾਬਿਓ ਆਪਣਾ ਪੂਰੀ ਹਵਾ 'ਚ ਆ ਪੂਰਾ ਗੁੱਡਾ।
ਪੂਰਾ ਪੂਰਾ ਮੈਂ ਕਹਿੰਦਾ ਖਲੋਤਾ ਪੂਰਾ ਆਵਾਜ਼
ਪੇਚੇ ਬਾਬੇ ਲੱਗੂ ਲਾਵਾਂਗੇ ਤੇ ਫੇਰ ਵਿਖਾਉਣੇ ਤੁਹਾਨੂੰ ਵੀ।
ਖਿੱਚੀ ਮਾਰ, ਖਿੱਚੀ ਖਿੱਚੀ ਮਾਰ।
ਬੋ।
ਸੋ ਬਾਬੇ ਵੜਤਾ ਜੀ, ਬਾਬੇ ਆ ਗਿਆ ਏ।
ਚੱਲ
ਬਾਬੇ ਸ਼ੂਰੇ ਨੂੰ ਗੁੱਡਾ ਹੀ ਵੜਤਾ ਜੀ, ਤੁਸੀਂ ਵਿਖਾਓ ਗੁੱਡਾ ਉਧਰ ਜਾਣ ਦਿਆ ਹੀ ਉਹ।
ਆ ਗਿਆ।
ਪਿੱਛੋਂ ਆਇਆ ਗੁੱਡਾ।
ਆ ਇਹਦੀ ਵੀ ਗੱਲ ਸੁਣ ਲਓ ਮਾੜਾ ਜਿਹਾ ਕੀ ਕਹਿੰਦਾ ਇਹ।
ਸੋ ਬਾਬੇ ਅਸੀਂ ਹੁਣ ਉਹਦਾ ਵੱਢਣ ਲੱਗੇ ਆ ਭੂਤੀ ਜੀ ਦਾ, ਇਹ ਬੜੇ ਚਿਰ ਦੀ ਉੱਡਣ ਦੀ ਆ ਤੇ ਹੁਣ ਇਹਦਾ ਹੀ ਵੱਢਣ ਲੱਗੇ ਬਾਬੇ ਉਹ ਉੱਪਰ ਰੱਖ ਕੇ।
ਆਪਣਾ ਗੁੱਡਾ ਚੰਗੀ ਗਾਂਹ ਉੱਡਿਆ ਵਾ ਤੇ ਇਹਦੇ ਉੱਤੇ ਰੱਖਣਾ ਵਾ ਇਹਨੂੰ, ਸਾਡਾ ਗੁੱਡਾ ਦਿਖਣਾ ਵੀ ਨਹੀਂ ਆ ਕੀ ਬਣ ਗਿਆ ਵਾ।
ਬਾਬੇ ਉੱਪਰ ਹੀ ਚਲ ਗਿਆ ਵਾ। ਲਾਗੋਂ ਕੋਈ ਗੁੱਡਾ ਉੱਡੂਗਾ ਫੇਰ ਹੀ ਬਾਬੇ ਕੋਈ ਚਲਾਵਾਂਗੇ ਤੇ ਇੰਨੇ ਵੀ ਵਧਾਤਾ ਜੀ ਗੁੱਡਾ, ਉਹ ਵੇਖੋ।
ਫੇਰ ਉਹੀ ਕੰਮ ਹੋ ਗਿਆ ਨਾ,
ਹੁਣ ਇਹ ਵਧਾ ਲਿਆ ਜੀ ਤੇ ਫੇਰ ਵਧਾ ਲੈਂਦੇ ਗੁੱਡਾ। ਉਹ ਬਾਬੇ ਆ ਗਈ ਜੇ ਉੱਪਰ।
ਗੁੱਡੀਆਂ ਜਾਊਗੀਆਂ ਤੇ ਆਊਗੀਆਂ। ਬਾਬੇ ਉਹ ਗੁੱਡਾ ਆ ਗਿਆ ਉੱਤੇ, ਸਾਡੇ ਉਹਨੇ ਰੱਖ ਦੇਣ ਲੱਗਾ ਉੱਤੇ, ਆਪਾਂ ਚੱਕ ਕੇ ਤਾਂ ਇਹ ਟੁੰਕਣੇ ਮਾਰਨੇ ਆ।
ਬਾਬੇ ਨੂੰ ਹੁਣ ਅਸੀਂ ਚੱਕਣ ਲੱਗੇ ਆ। ਦਮ ਚ ਨਹੀਂ ਆਉਂਦਾ ਆਪਣਾ ਗੁੱਡਾ। ਜੋ ਹਵਾ ਕਿੱਥੇ ਆ
ਬਾਬੇ ਉਹ ਡਰ ਕੇ ਗਾਂਹ ਗਿਆ ਉਹ ਤਾਂ।
ਡਾਂ ਕੇ ਖਾ ਗਿਆ ਤਾਂ। ਸੋ ਬਾਬਿਓ ਹਵਾ ਨਹੀਂ ਜੇ ਲੱਗਣ ਦੀ ਆਪਣੇ ਗੁੱਡੇ ਨੂੰ। ਸੋ ਬਾਬਿਓ ਹੁਣ ਤੁਸੀਂ ਵੇਖ ਸਕਦੇ ਜਿੰਨੇ ਵੀ ਇੱਕ ਗੁੱਡਾ ਡਾਤਾ ਜੇ, ਲੁੱਟ ਲੁੱਟ ਕੇ ਡਾਈ ਜਾਂਦੇ ਆ ਤੇ ਆਪਣਾ ਗੁੱਡਾ ਤੁਸੀਂ ਵੇਖ ਲਓ ਕਿੱਥੇ ਲੱਗਾ ਜੇ।
ਆਪਣਾ ਗੁੱਡਾ ਬਾਬੇ ਉਹ ਤਾਂ ਹੀ ਬੜੀ ਲੱਗਾ ਆ ਤੇ ਕੈਮਰੇ 'ਚ ਆਉਣ ਨਹੀਂ ਡਿਆ। ਬਾਬੇ ਉਹ ਤੁਹਾਨੂੰ ਸੋਰੀ ਦਿਖਾ ਨਹੀਂ ਸਕਦੇ।
ਆਹੋ ਬਾਬਿਓ ਗੁੱਡਾ ਬੜਾ ਤਾਂ ਲੱਗਾ ਜੀ। ਤੇ ਇਹਦਾ ਗੁੱਡਾ ਵੱਢਾਂਗੇ, ਧੁੱਪ ਲੱਗ ਗਈ ਜੇ ਬਾਬਿਓ।
ਬਾਬੇ ਉਹ ਇਹਨੇ ਵੀ ਵਧਾਤਾ ਇਹ ਗੁੱਡਾ, ਸੂਰਜ ਨਿਕਲ ਆਇਆ ਜੀ ਕਹਿੰਦੇ
ਵਧਾਈ ਹੁਣ ਬਾਬਿਓ ਤੁਹਾਨੂੰ, ਸੂਰਜ ਨਿਕਲ ਆਇਆ ਜੇ ਲੋਹੜੀ ਵਾਲੇ ਦਿਨ।
ਲੋਹੜੀ ਵਾਲੇ ਦਿਨ, ਮਾਘੀ ਵਾਲੇ ਦਿਨ।
ਸੋ ਬਾਬੇ ਉਹਦਾ ਗੁੱਡਾ ਪੇਚਾ ਲੱਗ ਗਿਆ ਜੇ, ਉਧਰ ਵੇਖ ਸਕਦੇ ਜੇ। ਸੋ ਬਾਬਿਓ ਗੁੱਡੀ ਵੇਖੋ ਇੱਕ ਵਾਰੀ,
ਆਪਣੀ ਡੋਰ ਤਾਂ ਹੈ, ਤੇਰੀ ਡੋਰ ਛਾਂ ਹੈ।
ਗੁੱਡੀ ਬਾਬਿਓ ਪੂਰੀ ਪੂਰੀ ਉੱਡਣ ਦੀ ਜੇ।
2 3।
ਸੋ ਬਾਬਿਓ ਹੀ ਹੁਣ, ਸੋ ਬਾਬਿਓ ਤੁਸੀਂ ਵੇਖ ਹੀ ਸਕਦੇ ਜੇ ਹੁਣ ਆਪਣਾ ਗੁੱਡਾ ਲੱਗ ਗਿਆ। ਹੁਣ ਅਸੀਂ ਲਾਉਣ ਲੱਗੇ ਆ ਚਿੱਟੇ ਤੇ ਪਿੰਕ ਵਾਲੇ ਨਾਲ ਪੇਚਾ। ਤੇ ਹੁਣ
ਗੁੱਡਾ ਬਾਬੇ ਉਹ ਦਿਖਣ ਨਹੀਂ ਡਿਆ, ਇੰਨੀ ਦੂਰ ਵਧਾ ਦਿੰਦੇ ਆ ਜਵਾਨ ਜੀ ਹੁਣੀ।
ਓ ਯਾਰ ਕੋਈ ਨਹੀਂ ਵਧਾਤਾ, ਫਿਰ ਕੀ ਹੋ ਗਿਆ ਵਧਾਤਾ ਤੇ ਮਾਮਾ। ਅਸੀਂ ਹੁਣ ਪੇਚੇ ਲਾਉਣੇ ਬਸ।
ਹਾਂ ਹੁਣ ਕਹਿੰਦੇ ਕੀ ਕਹਿੰਦੇ ਆ ਵੀ ਕੁਝ ਖਾ ਪੀ ਲਈਏ।
ਮੈਂ ਪਿੱਛੇ ਧਿਆਨ ਰੱਖੋ, ਪਿੱਛੇ ਧਿਆਨ ਰੱਖੋ ਉਧਰ ਵੀ।
ਹਾਂ ਰੋਟੀ ਰੂਟੀ ਖਾ ਲਈਏ ਫੇਰ।
ਪਿੱਛੇ ਬਾਬੇ ਉਹ ਗੁੱਡੇ ਆਉਣ ਡੇ ਆ,
ਬਾਬੇ ਸਾਰਾ ਦਿਨ ਗੁੱਡੀ ਉਡਾਈ ਜਾਣੀ, ਰੋਟੀ ਰੂਟੀ ਵੀ ਖਾਣੀ ਪੈਂਦੀ ਆ।
ਕਹਿੰਦੇ ਵਢਵਾ ਲਈਏ, ਹੁਣ ਵਢਵਾਉਣੀ ਆ ਜਿਸ ਤਰ੍ਹਾਂ ਮਰਜ਼ੀ ਕਰਕੇ।
ਅਸੀਂ ਹੁਣ ਬੋ ਨਹੀਂ ਕਰਨੀ, ਵਢਵਾਉਣੀ ਆ।
ਹਾਂ ਹੁਣ ਲੋਕਾਂ ਦੀ ਨਹੀਂ ਵੱਢਣੀ, ਆਪਣੀ ਵਢਵਾਉਣੀ ਆ।
ਆਹੋ ਸੋ ਬਾਬੇ ਹੁਣ ਅਸੀਂ ਲਾਉਣ ਲੱਗੇ ਪੇਚਾ ਸੀਰੀਅਲ ਦੇ ਨਾਲ, ਕਿਉਂਕਿ ਉਹ ਪਿੰਕ ਵਾਲਾ ਉੱਧਰ ਚਲ ਗਿਆ ਵਾ ਤਦ ਕਰਕੇ ਸੀਰੀਅਲ ਦੇ ਨਾਲ ਲਾਉਣ ਲੱਗੇ ਪੇਚਾ ਅਸੀਂ।
ਖਿੱਚੀ ਮਾਰ,
ਆਪਣਾ ਗੁੱਡਾ ਬਾਬੇ ਉਹ ਤਾਂ ਵਾ।
ਓਏ ਗੁੱਡਾ, ਇਹ ਗੁੱਡਾ ਫੜਾ ਆਪਣਾ ਹੀ ਆ,
ਬਾਬੇ ਉਹ ਗੁੱਡਾ ਆਪਣਾ ਪੂਰੀ ਬਿੰਦੀ ਬਿੰਦੀ ਲੱਗਾ ਆ।
ਉੱਧਰ ਚਲ ਗਿਆ ਜੀ।
ਬਾਬੇ ਉਹ ਬੰਦਾ ਪੇਚਾ ਲਾਉਂਦੇ ਲਾਉਂਦੇ ਜਾਣ ਡਿਆ ਵਾ, ਹੁਣ ਕੋਈ ਪੇਚਾ ਲਾਉਣਾ ਲੱਭਣ ਨਹੀਂ ਡਿਆ।
ਆ ਇਹਦੇ ਨਾਲ ਲਾਉਣੇ ਕਾਲੇ ਚਿੱਟੇ ਨਾਲ ਜਿਹੜਾ ਵਧੀਆ ਵਾ। ਆਪਣਾ ਓਏ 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 ਬੁੱਢਾ।
ਬਾਬੇ ਉਹ ਬੰਦੇ ਨੂੰ ਕਿਹਾ ਵਾ ਕਿ ਪੇਚਾ ਲਾ ਕੇ ਬੋ ਕਰਵਾ, ਕੋਈ ਗੁੱਡਾ ਨਹੀਂ ਲੱਭਣ ਡਿਆ ਹੁਣ ਪੇਚਾ ਲਾਉਣ ਨੂੰ।
ਹੁਣ ਵੇਖਦੇ ਆ ਆਪਣੀ ਬੋ ਹੁੰਦੀ ਆ ਕਿ ਕਰਦੇ ਬੋ।
ਖਿੱਚੀ ਮਾਰਨੀ ਆ।
ਕਰਨ ਦਾ ਇਰਾਦਾ ਬੋ ਕਰਵਾਉਂਦਾ ਵਾ।
ਲੰਕਾਈ ਪੈਣੀ ਆ।
ਕੰਮ ਪੁੱਠਾ ਕਰਨ ਡੇ ਆ।
ਚੀਚੀ ਮਾਰਨੇ ਆ।
ਬੋ ਕਰਵਾਣੀ ਆ।
ਚੱਲ ਬੰਦ ਕਰ। ਵੀ ਆ ਕਹਿੰਦੇ ਕਿ ਕੁਝ ਖਾ ਖੁ ਲਈਏ ਤੇ ਤਦ ਕਰਕੇ ਗੁੱਡਾ ਹੀ ਵਢਾਤਾ ਵਾ। ਤੇ ਗੁੱਡੀਆਂ ਮੰਮਾ ਵੱਧ ਉੱਡਣ ਦੀਆਂ ਸੀ ਯਾਰ। ਉਹ ਪੀਪਾ ਗੇਟ ਫੜ ਲਈ ਉਹਨਾਂ ਨੇ।
ਪਕੜ ਫੜ।
ਉਹ ਬਾਬੇ ਇਹਨਾਂ ਨੇ ਗੁੱਡੀ ਉਡਾਣੀ ਪਈ ਸਾਨੂੰ ਫਿਰ ਤਦ ਕਰਕੇ। ਤੇ ਚਲੋ ਬਾਬਿਓ, ਤੁਹਾਨੂੰ ਮਿਲਦੇ ਆਂ ਅਸੀਂ ਰੋਟੀ ਰੂਟੀ ਖਾ ਕੇ ਬਾਬੇ ਉਹਨੇ ਫਿਰ ਮਿਲਦੇ ਤੇ ਢੋਨੇ ਸੀ ਗੁੱਡੀ। ਸੋ ਬਾਬਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ ਵਲੋਗ। ਆਪਣੀ ਗੁੱਡੀ ਤੇ ਆਪਣੀ ਵੱਢੀ ਗਈ ਸੀ ਉਹ ਵਾਲਾ।
ਆ ਵੇਖੋ ਕੈਨੇਡਾ ਲੁੱਟ ਲਿਆ ਬਾਬੇ।
ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਵਲੋਗ। ਤੇ ਬਾਬਿਓ, ਵਲੋਗ ਨੂੰ ਕਰਦੇ ਐਂਡ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ।
ਚਾਚਾ ਗੁੱਡਾ ਬੰਨਾ ਫੜ।
ਸਤਿ ਸ੍ਰੀ ਅਕਾਲ ਮਿੱਤਰੋ।